ਇੱਕ ਘਟਨਾ, ਇੱਕ ਬਿੱਛੂ ਥਾਣੇਦਾਰ ਹੋਇਆ।
ਅੱਛਾ।
ਬੜਾ ਅਤਿਆਚਾਰੀ, ਬੜਾ ਜ਼ਿਆਦਾ। ਉਹਨੇ ਜਿੱਥੇ ਸਿੱਖ ਵੇਖ ਲੈਣਾ ਨਾ, ਉਹਨੂੰ ਸਭ ਤੋਂ ਪਹਿਲਾਂ ਇਹ ਪੁੱਛਣਾ ਵੀ ਤੂੰ ਅੰਮ੍ਰਿਤ ਕਿਹਦੇ ਤੋਂ ਛਕਿਆ।
ਹੂੰ। ਅੱਛਾ।
ਉਹ ਬਿੱਛੂ ਥਾਣੇਦਾਰ ਨੇ ਇੱਕ ਸਿੱਖ ਦਾ ਦਾੜਾ ਮੁੰਨਿਆ।
ਹਾਂ।
ਉਹ ਸਿੱਖ ਦਾ ਨਾਂ ਹੀ ਭਾਈ ਲਹਿਰਾ ਸਿੰਘ।
ਅੱਛਾ।
ਉਹਦਾ ਕਸੂਰ ਕੀ ਸੀ? ਬਿੱਛੂ ਥਾਣੇਦਾਰ ਨੇ ਉਹਨੂੰ ਕਿਹਾ ਵੀ ਤੂੰ ਅੰਮ੍ਰਿਤ ਕਿਹਦੇ ਤੋਂ ਛਕਿਆ ਵਾ? ਉਹਨੇ ਕਿਹਾ ਵੀ ਮੈਂ ਭਿੰਡਰਾਂ ਵਾਲੇ ਤੋਂ।
ਹੂੰ। ਅੱਛਾ।
ਤੇ ਉਹਨੇ ਜਦੋਂ ਭਿੰਡਰਾਂ ਵਾਲਾ ਕਿਹਾ ਤੇ ਉਹਨੇ ਉਹਦੇ ਕੇਸ ਕਤਲ ਕਰਤੇ ਤੇ ਛਿੱਤਰ ਪਿਸ਼ਾਬ ਦਾ ਭਰ ਕੇ ਉਹਦੇ ਕੇਸਾਂ ਵਿੱਚ ਪਾਇਆ ਤੇ ਆਂਦਾ ਵੀ ਜਾ ਤੂੰ ਭਿੰਡਰਾਂ ਵਾਲੇ ਨੂੰ ਦੱਸ ਦੇ, ਜੋ ਕਰਨਾ ਕਰ ਲੈ, ਬਿੱਛੂ ਥਾਣੇਦਾਰ ਨਹੀਂ ਉਹਦੇ ਤੋਂ ਡਰਦਾ।
ਹਾਂ। ਹੂੰ। ਹੂੰ।
ਜਦੋਂ ਇਹ ਗੱਲ ਕਹੀ, ਭਾਈ ਲਹਿਰਾ ਸਿੰਘ ਸੰਤ ਜਰਨੈਲ ਸਿੰਘ ਹੋਣਾਂ ਕੋਲ ਆਇਆ, ਸੰਤਾਂ ਨੂੰ ਸਾਰੀ ਗੱਲ ਦੱਸੀ ਤੇ ਸੰਤਾਂ ਦੇ ਐਂ ਡੋਲੇ ਫੜਕ ਉੱਠੇ ਤੇ ਸੰਤਾਂ ਨੇ ਇੱਕ ਗੱਲ ਕਹੀ ਸੀ, ਬਿੱਛੂ ਥਾਣੇਦਾਰ ਹੁਣ ਭਾਵੇਂ ਤੂੰ ਸਮੁੰਦਰ 'ਚ ਕੋਠੀ ਪਾ ਲੈ, ਤੈਨੂੰ ਛੱਡਣਾ ਨਹੀਂ।
ਹੂੰ। ਹੂੰ। ਅੱਛਾ। ਹੂੰ। ਹੂੰ।
ਤੇ ਫਿਰ ਸੰਤ ਜਰਨੈਲ ਸਿੰਘ ਹੋਣਾਂ ਡਿਊਟੀ ਲਾਈ ਭਾਈ ਰਸਾਲ ਸਿੰਘ ਆਰਫਕੇ ਦੀ।
ਅੱਛਾ।
ਉੱਥੇ ਗੁਰੂ ਨਾਨਕ ਨੂੰ ਆਪਸ ਵਿੱਚ ਸਾਰੇ ਸਿੰਘ ਇਕੱਠੇ ਕੀਤੇ ਸੀ ਤੇ ਸੰਤਾਂ ਨੇ ਕਿਹਾ, ਭਾਈ ਰਸਾਲ ਸਿੰਘ ਤੇਰਾ ਇਲਾਕਾ ਵਾ ਗੁਰੂ ਹਰਸਹਾਏ ਦਾ ਤੇ ਤੂੰ ਇਹਦਾ ਸੋਧਾ ਲਾ ਕੇ ਆਉਣਾ ਈ।
ਹੂੰ। ਹਾਂ। ਹੂੰ।
ਫਿਰ ਉੱਥੇ ਸੰਤਾਂ ਤੋਂ ਥਾਪੜਾ ਲੈ ਕੇ ਥਾਪੜਾ ਦਿੱਤਾ ਸੰਤ ਜਰਨੈਲ ਸਿੰਘ ਹੋਣਾਂ। ਇਹ ਤਿੰਨ ਸਿੰਘ ਭਾਈ ਜਰਨੈਲ ਸਿੰਘ ਬੂਹ, ਭਾਈ ਅਜੈਬ ਸਿੰਘ ਮਹਾਕਾਲ ਤੇ ਭਾਈ ਰਸਾਲ ਸਿੰਘ ਆਰਫਕੇ, ਇਹ ਤਿੰਨ ਸਿੰਘ ਗਏ ਸੀ।
ਹੂੰ। ਅੱਛਾ। ਹੂੰ। ਅੱਛਾ। ਹੂੰ।
ਭਾਈ ਰਸਾਲ ਸਿੰਘ ਆਰਫਕੇ ਨੇ ਬਿੱਛੂ ਥਾਣੇਦਾਰ ਨੂੰ ਕਿਹਾ ਸੀ, ਬਿੱਛੂ ਥਾਣੇਦਾਰ, ਜਿਹੜੇ ਸਿੱਖ ਦਾ ਤੂੰ ਦਾੜਾ ਮੁੰਨਿਆ ਸੀ ਨਾ, ਉਹ ਸਿੰਘ ਦਾ ਬਦਲਾ ਲੈਣ ਲਈ ਤੇਰੇ ਕੋਲ ਸਿੰਘ ਪਹੁੰਚ ਗਈ।
ਹਾਂ। ਹੂੰ।
ਬਿੱਛੂ ਥਾਣੇਦਾਰ ਹੱਥ ਜੋੜਦਾ ਆਸੇ ਪਾਸੇ ਵੇਖਣ ਲੱਗ ਪਿਆ, ਮਾਫੀਆਂ ਮੰਗਣ ਲੱਗ ਪਿਆ ਵੀ ਮੈਨੂੰ ਮਾਫ ਕਰ ਦਿਓ।
ਹੂੰ।
ਭਾਈ ਰਸਾਲ ਸਿੰਘ ਨੇ ਇੰਨੇ ਨੂੰ ਬਰਸਟ ਮਾਰ ਕੇ ਨਰਮੇ ਦੀ ਢੇਰੀ ਤੇ ਸੱਟ ਦਿੱਤਾ। ਸੰਤ ਜਰਨੈਲ ਸਿੰਘ ਹੋਣਾਂ ਭਾਈ ਰਸਾਲ ਸਿੰਘ ਨੂੰ ਥਾਪੜਾ ਦਿੱਤਾ ਸੀ ਵੀ ਭਾਈ ਰਸਾਲ ਸਿੰਘ ਤੇਰਾ ਰਹਿੰਦੀ ਦੁਨੀਆ ਤੱਕ ਨਾਂ ਰਵੇਗਾ, ਵੀ ਇਹ ਤੂੰ ਕਿਸੇ ਸਿੱਖ ਦਾ ਨਹੀਂ, ਤੂੰ ਗੁਰੂ ਦੇ ਕੇਸਾਂ ਦਾ ਬਦਲਾ ਲਿਆ ਵਾ।
ਹੂੰ। ਹੂੰ। ਹਾਂ।